Modernbeats.com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪ੍ਰੋਗਰਾਮ ਦੇ ਵਿੱਚ ਅਸੀਂ ਖਾਸ ਤੌਰ ਤੇ ਕੋਈ ਉਮਦਾ ਕਿਤਾਬ ਆਪ ਜੀ ਦੇ ਰੂਬਰੂ ਕਰਦੇ ਹਾਂ। ਅੱਜ ਜਿਹੜੀ ਕਿਤਾਬ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਦਰਅਸਲ ਇਹ ਨਾਵਲ ਹੈ ਜੋ ਕਿ ਹਿੰਦੀ ਸਾਹਿਤ ਦਾ ਜਾਂ ਹਿੰਦੀ ਸਾਹਿਤ ਜਗਤ ਦਾ ਇੱਕ ਬਹੁਤ ਮਕਬੂਲ ਨਾਵਲ ਹੈ। ਇਹ ਸਾਲ 1934 ਦੇ ਵਿੱਚ ਪਹਿਲੀ ਵਾਰੀ ਪ੍ਰਕਾਸ਼ਿਤ ਹੋਇਆ ਸੀਗਾ। ਇਹਦੇ ਲੇਖਕ ਸਨ ਭਗਵਤੀ ਚਰਨ ਵਰਮਾ। ਤੇ ਜਦੋਂ Bhasha Vibhag ਪੰਜਾਬ ਨੇ ਇੱਕ ਉੱਦਮ ਕੀਤਾ ਪਿਛਲੇ ਕੁਝ ਸਮੇਂ ਪਹਿਲਾਂ ਕਿ ਜੋ ਹਿੰਦੀ ਸਾਹਿਤ ਜਗਤ ਦਾ ਉਮਦਾ ਸਾਹਿਤ ਹੈ ਉਹਨੂੰ ਪੰਜਾਬੀ ਵਿੱਚ ਅਨੁਵਾਦ ਕੀਤਾ ਜਾਏ ਤੇ ਜੋ ਪੰਜਾਬੀ ਦਾ ਉਮਦਾ ਸਾਹਿਤ ਹੈ ਉਹਨੂੰ ਹਿੰਦੀ ਵਿੱਚ ਅਨੁਵਾਦ ਕੀਤਾ ਜਾਵੇ, ਤਾਂ ਕਿ ਪਾਠਕਾਂ ਦਾ ਘੇਰਾ ਹੋਰ ਵਿਸ਼ਾਲ ਕੀਤਾ ਜਾ ਸਕੇ ਤੇ ਉਹ ਚੰਗੀਆਂ ਲਿਖਤਾਂ ਦੇ ਨਾਲ ਜੁੜ ਸਕਣ। ਸੋ ਉਸੇ ਸੀਰੀਜ਼ ਦੇ ਅਧੀਨ ਇਸ ਨਾਵਲ, ਜਿਹਦਾ ਨਾਮ ਹੈ ਚਿੱਤਰਲੇਖਾ, ਲੇਖਕ ਨੇ ਭਗਵਤੀ ਚਰਨ ਵਰਮਾ, ਇਹਨੂੰ ਫਿਰ ਪੰਜਾਬੀ ਵਿੱਚ 2005 ਵਿੱਚ ਪ੍ਰਕਾਸ਼ਿਤ ਕੀਤਾ ਗਿਆ ਤੇ ਇਹਦਾ ਅਨੁਵਾਦ ਕੀਤਾ ਗਿਆ ਸੀਗਾ ਗੁਲਵੰਤ ਫਾਰਗ ਹੋਣਾ ਵੱਲੋਂ। ਮੈਂ ਖਾਸ ਤੌਰ ਤੇ ਇਹ ਸਾਂਝ ਪਾਉਂਦਾ ਜਾਵਾਂ ਕਿ 1934 ਦੇ ਵਿੱਚ ਇਹ ਨਾਵਲ ਲਿਖਿਆ ਗਿਆ ਸੀਗਾ। ਉਸ ਵੇਲੇ ਇਹਦੀ ਆਲੋਚਨਾ ਵੀ ਹੋਈ ਸੀ ਤੇ ਬਹੁਤ ਮਕਬੂਲ ਵੀ ਹੋਇਆ ਸੀ, ਜਿਸ ਕਾਰਨ ਤਕਰੀਬਨ 7 ਸਾਲ ਬਾਅਦ ਹੀ 1941 ਵਿੱਚ ਇਸੇ ਨਾਵਲ ਦੀ ਕਹਾਣੀ ਦੇ ਆਧਾਰ ਤੇ ਕੇਦਾਰ ਸ਼ਰਮਾ ਵੱਲੋਂ ਇੱਕ ਫਿਲਮ ਨਿਰਦੇਸ਼ਿਤ ਕੀਤੀ ਗਈ ਸੀ। ਉਹਦਾ ਨਾਮ ਹੀ ਚਿੱਤਰਲੇਖਾ ਰੱਖਿਆ ਗਿਆ ਸੀਗਾ ਤੇ 1941 ਵਿੱਚ ਰਿਲੀਜ਼ ਹੋਈ ਇਹ ਫਿਲਮ ਉਸ ਵੇਲੇ ਦੀ ਦੂਸਰੀ ਸਭ ਤੋਂ ਵੱਧ ਮਸ਼ਹੂਰ ਫਿਲਮ ਸਾਬਤ ਹੋਈ ਸੀ। ਔਰ ਇਸੇ ਹੀ ਫਿਲਮ ਨੂੰ ਰੀਮੇਕ ਕੀਤਾ ਗਿਆ ਸੀਗਾ ਸਾਲ 1964 ਵਿੱਚ, ਜਦੋਂ ਰੰਗਦਾਰ ਫਿਲਮਾਂ ਦਾ ਜ਼ਮਾਨਾ ਆਇਆ ਤੇ ਮੀਨਾ ਕੁਮਾਰੀ ਦੀ ਇਹ ਪਹਿਲੀ ਰੰਗਦਾਰ ਫਿਲਮ ਸੀ। ਇਹਨੂੰ ਵੀ ਲੋਕ ਵੱਡੀ ਗਿਣਤੀ ਵਿੱਚ ਵੇਖਣ ਗਏ, ਪਰ 1941 ਵਰਗਾ ਪਿਆਰ ਇਹਨੂੰ ਨਾ ਮਿਲਿਆ। ਪਰ ਇਸ ਫਿਲਮ ਦੇ ਗਾਣੇ ਬਹੁਤ ਚਰਚਿਤ ਰਹੇ, ਇੱਥੋਂ ਤੱਕ ਕਿ ਸਾਲ 2010 ਦੇ ਵਿੱਚ ਜਦੋਂ ਟੌਪ 20 ਚੋਟੀ ਦੇ 20 ਗਾਣੇ ਦੀ ਸੂਚੀ ਜਾਰੀ ਹੋਈ ਤਾਂ ਉਸ ਵਿੱਚ ਇਸ ਫਿਲਮ ਦੇ ਗਾਣੇ ਸ਼ਾਮਲ ਸੀ। ਸੋ ਇਸ ਤੋਂ ਅੰਦਾਜ਼ਾ ਲਾ ਸਕਦਾ ਕਿ ਫਿਲਮ ਦੀ ਕਹਾਣੀ ਤੇ ਫਿਲਮ ਦੇ ਗੀਤ ਕਿਵੇਂ ਮਕਬੂਲ ਰਹੇ। ਕਹਾਣੀ ਖੈਰ ਚਿੱਤਰਲੇਖਾ ਜੋ ਨਾਵਲ 1934 ਵਿੱਚ ਲਿਖਿਆ ਸੀ ਉਹੀ ਸੀ। ਇਸ ਨਾਵਲ ਦੀ ਅਗਲੀ ਗੱਲ ਕਰਾਂ ਤੇ ਇਹਦਾ ਜੋ ਵਿਸ਼ਾ ਵਸਤੂ ਹੈ ਉਹ ਬਹੁਤ ਕਮਾਲ ਦਾ ਹੈ। ਇਹ ਤਕਰੀਬਨ 164 ਪੰਨਿਆਂ ਦਾ ਨਾਵਲ ਹੈ। ਇਹਦੇ 23 ਕਾਂਡ ਹੈਗੇ ਨੇ ਤੇ ਇਹਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਸਵਾਲ ਹੈ ਜੀ, ਪਾਪ ਕੀ ਹੈ, ਕਿਵੇਂ ਪਤਾ ਲੱਗਦਾ ਹੈ ਕਿ ਪਾਪ ਕੀ ਹੈ ਜਾਂ ਪੁੰਨ ਕੀ ਹੈ। ਇਹਦਾ ਜਵਾਬ ਲੱਭਣ ਦੇ ਵਾਸਤੇ ਸੰਸਾਰ ਦੇ ਵਿੱਚ ਵਿਚਰਨਾ ਪੈਂਦਾ ਹੈ ਤੇ ਹਰ ਕਿਸੇ ਦਾ ਆਪੋ ਆਪਣਾ ਅਨੁਭਵ ਹੋ ਸਕਦਾ ਹੈ ਕਿ ਪਾਪ ਕੀ ਹੈ। ਮੁੱਖ ਕਿਰਦਾਰਾਂ ਦੀ ਗੱਲ ਕਰਾਂ ਤਾਂ ਆਰੀਆ ਬੀਜਗੁਪਤ, ਨਰਤਕੀ ਚਿੱਤਰਲੇਖਾ, ਸ਼ਵੇਤਾਂਕ, ਵਿਸ਼ਾਲਦੇਵ, ਕੁਮਾਰ ਗਿਰੀ ਤੇ ਖਾਸ ਤੌਰ ਤੇ ਜੋ ਉਹਨਾਂ ਦਾ ਗੁਰੂ ਹੈ ਉਹ ਹੈ ਰਤਨਾਂਬਰ, ਜਿੱਥੋਂ ਕਹਾਣੀ ਆਰੰਭ ਹੁੰਦੀ ਹੈ। ਇਹ ਮੁੱਖ 5-6 ਕਿਰਦਾਰ ਨੇ। ਤੇ ਹਾਂ, ਜ਼ਰੂਰੀ ਤੌਰ ਤੇ ਨਾਵਲ ਜਦੋਂ ਕੁਝ ਹਿੱਸੇ ਅੱਗੇ ਵੱਧਦਾ ਆ ਤਾਂ ਕਹਾਣੀ ਵਿੱਚ ਦੋ ਨਵੇਂ ਕਿਰਦਾਰ ਸ਼ਾਮਲ ਹੁੰਦੇ ਨੇ, ਯਸ਼ੋਧਰਾ ਤੇ ਆਰੀਆ ਮ੍ਰਿਤੁੰਜੈ, ਤੇ ਇਸ ਤਰ੍ਹਾਂ ਫਿਰ ਕਹਾਣੀ ਅੱਗੇ ਵੱਧਦੀ ਹੈ।
ਇਹ ਬੜੇ ਪ੍ਰਸਿੱਧ ਗਲਪਕਾਰ ਹੋਏ ਭਗਵਤੀ ਚਰਨ ਵਰਮਾ। ਉਹਨਾਂ ਨੇ ਵਿਸ਼ਾ ਲਿਆ ਹੈ ਪਾਪ ਕੀ ਹੈ, ਜਿਵੇਂ ਮੈਂ ਦੱਸਿਆ। ਤੇ ਸਵਾਲ ਇਹ ਹੈ ਕਿ ਕੀ ਧਾਰਮਿਕ ਦਿਸਣ ਵਾਲੇ ਲੋਕ ਪਾਪੀ ਨਹੀਂ ਹੋ ਸਕਦੇ? ਕੀ ਮੋਹ ਮਾਇਆ ਵਿੱਚ ਗਰਸੇ ਲੋਕ ਪਾਪੀ ਨੇ? ਸੋ ਇਹਨਾਂ ਵਿਚਾਰਾਂ ਨੂੰ ਕੇਂਦਰ ਬਣਾ ਕੇ ਨਾਵਲ ਦੀ ਕਥਾ ਉਸਾਰੀ ਗਈ। ਮਨੁੱਖ ਪਰਮਾਤਮਾ ਦੇ ਹੱਥ ਵਿੱਚ ਕਠਪੁਤਲੀਆਂ ਵਾਂਗ ਹੈ, ਜਿਨ੍ਹਾਂ ਦੇ ਆਪਣੇ ਹੱਥ ਵਿੱਚ ਕੁਝ ਨਹੀਂ ਹੈ। ਪੁਤਲੀਆਂ ਨਚਾਉਣ ਵਾਲੇ ਦੀ ਇੱਛਾ ਅਨੁਸਾਰ ਹੀ ਉਹ ਵਿਚਰਦੀਆਂ। ਪਰਿਸਥਿਤੀਆਂ ਦੇ ਪ੍ਰਸੰਗ ਵਿੱਚ ਹੀ ਪਾਪ ਪੁੰਨ ਦੀ ਚਰਚਾ ਕੀਤੀ ਜਾ ਸਕਦੀ ਹੈ। ਸੋ ਆਪਣੇ ਸਮੇਂ ਦੇ ਵਿੱਚ ਤਾਂ ਇਹ ਕਿਤਾਬ, ਇਹ ਨਾਵਲ ਲੋਕਪ੍ਰਿਯਤਾ ਰਿਹਾ। ਜੇ ਅੱਜ ਦੇ ਸਮੇਂ ਦੀ ਗੱਲ ਵੀ ਕਰੀਏ ਤਾਂ ਤਕਰੀਬਨ 100 ਸਾਲ ਦੇ ਨੇੜੇ, ਸੈਂਚੁਰੀ ਮਾਰਨ ਦੇ ਕਰੀਬ ਇਹ ਨਾਵਲ ਪਹੁੰਚ ਚੁੱਕਿਆ ਹੈ, ਇਹ ਲਿਖਤ ਪਹੁੰਚ ਚੁੱਕੀ ਹੈ, ਪਰ ਅੱਜ ਵੀ ਇਹਦੀ ਚਰਚਾ ਇਸ ਸਦੀ ਦੇ ਪਾਠਕਾਂ ਦੇ ਵਿੱਚ ਵੀ ਹੁੰਦੀ ਹੈ ਤੇ ਕਿਤੇ ਨਾ ਕਿਤੇ ਇੱਕ ਖਿੱਚ ਹੁੰਦੀ ਹੈ ਕਿ ਚਿੱਤਰਲੇਖਾ ਪੜ੍ਹ ਕੇ ਦੇਖੀਏ। ਸੋ ਕੁੱਲ ਮਿਲਾ ਕੇ ਇਹ ਨਾਵਲ ਦੀ ਕਥਾ ਕਹਾਣੀ, ਇਹਦੀ ਪੇਸ਼ਕਾਰੀ, ਇਹਦਾ ਸੰਵਾਦ, ਇਹਦੀਆਂ ਘਟਨਾਵਾਂ ਤੇ ਜਿਵੇਂ ਪਾਪ ਕੀ ਹੈ ਤੋਂ ਸ਼ੁਰੂ ਹੁੰਦਾ ਆ, ਪਰ ਪਾਪ ਕੀ ਹੈ, ਪੁੰਨ ਕੀ ਹੈ, ਜ਼ਿੰਦਗੀ ਕੀ ਹੈ, ਜੀਵਨ ਕੀ ਹੈ, ਪਿਆਰ ਕੀ ਹੈ, ਔਰ ਪਿਆਰ ਦੇ ਦੁਆਲੇ ਵੀ ਕਿਤੇ ਨਾ ਕਿਤੇ ਇਹ ਸਮੁੱਚਾ ਨਾਵਲ ਕੇਂਦਰਿਤ ਰਹਿੰਦਾ ਹੈ। ਸੋ ਕੁੱਲ ਮਿਲਾ ਕੇ ਇਹ ਨਾਵਲ ਵਾਕਈ ਹੀ ਪੜ੍ਹਨ ਯੋਗ ਹੈ। ਜੇਕਰ ਤੁਸੀਂ ਪੜ੍ਹਿਆ ਹੈ ਤਾਂ ਬਾਖੂਬ, ਜੇਕਰ ਨਹੀਂ ਪੜ੍ਹਿਆ ਜਾਂ ਭਵਿੱਖ ਦੇ ਵਿੱਚ ਕੋਈ ਨਾਵਲ ਆਪਣੇ ਵਾਸਤੇ ਖਰੀਦਣਾ ਚਾਹੁੰਦੇ ਹੋ ਤਾਂ ਮੈਂ ਜ਼ਰੂਰੀ ਤੌਰ ਤੇ ਰਿਕਮੈਂਡ ਕਰਾਂਗਾ, ਤੁਹਾਨੂੰ ਸੁਝਾਵਾਂਗਾ ਕਿ ਬੁੱਕ ਸੈਲਰ ਦੇ ਕੋਲ ਜਾਓ ਤਾਂ ਚਿੱਤਰਲੇਖਾ ਦੀ ਮੰਗ ਕਰਿਓ। ਤੇ ਖਾਸ ਤੌਰ ਤੇ ਮੈਂ ਇਹ ਵੀ ਦੱਸਦਾ ਜਾਵਾਂ ਕਿ ਸ਼ਾਇਦ Bhasha Vibhag ਦਾ ਵੱਲੋਂ ਪ੍ਰਕਾਸ਼ਿਤ ਐਡੀਸ਼ਨ ਖਤਮ ਹੋ ਚੁੱਕਿਆ ਹੋਵੇ ਜਾਂ ਤੁਹਾਨੂੰ ਪ੍ਰਾਪਤ ਨਾ ਹੋ ਸਕੇ, ਤਾਂ ਇਹਦਾ ਨਵਾਂ ਐਡੀਸ਼ਨ ਵੀ ਜਿਹੜਾ ਹੈ ਉਹ ਪ੍ਰਕਾਸ਼ਿਤ ਹੋ ਚੁੱਕਿਆ ਹੋਇਆ। ਚਿੱਤਰਲੇਖਾ ਦਾ ਦੀਪ ਜਗਦੀਪ ਸਿੰਘ ਹੁਣਾਂ ਨੇ ਉਹਨੂੰ ਜਿਹੜਾ ਆ ਅਨੁਵਾਦ ਕੀਤਾ ਆ, ਉਹ ਵੀ ਇੱਕ ਖੂਬਸੂਰਤ ਢੰਗ ਨਾਲ ਕੀਤਾ ਹੋਇਆ ਅਨੁਵਾਦ ਹੈ, ਜਿਹਨੂੰ ਸ਼ਾਇਦ ਮਾਨ ਬੁੱਕ ਸਟੋਰ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਸੋ ਇਸ ਢੰਗ ਨਾਲ ਤੁਸੀਂ ਇਸ ਨਾਵਲ ਦੀ ਕਥਾ ਕਹਾਣੀ ਦੇ ਨੇੜੇ ਪਹੁੰਚ ਕੇ ਇਹਦੇ ਵਿੱਚੋਂ ਸੁਹਜ ਸਵਾਦ ਪ੍ਰਾਪਤ ਕਰ ਸਕਦੇ ਹੋ। ਉੱਥੇ ਥੋੜ੍ਹਾ ਜਿਹਾ ਦਰਸ਼ਨ ਪੱਖ ਤੋਂ ਜਾਂ ਜੀਵਨ ਦੇ ਫਿਲਾਸਫੀ ਦੇ ਪੱਖ ਤੋਂ ਵੀ ਬਹੁਤ ਸਾਰੀ ਖਾਸੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ ਅੱਜ ਦੇ ਨਾਵਲ ਉੱਤੇ ਸੰਖੇਪ ਜਿਹੀ ਚਰਚਾ। ਨਾਵਲ ਚਿੱਤਰਲੇਖਾ, ਲੇਖਕ ਭਗਵਤੀ ਚਰਨ ਵਰਮਾ ਤੇ 1934 ਦਾ ਪ੍ਰਕਾਸ਼ਿਤ ਇਹ ਛੋਟਾ ਜਿਹਾ ਨਾਵਲ, ਪਰ ਬਹੁਤ ਹੀ ਦਿਲਚਸਪ, ਰੋਮਾਂਚਿਤ ਤੇ ਜਾਣਕਾਰੀ ਭਰਪੂਰ ਕਥਾਨਕ ਦੇ ਉੱਤੇ ਟਿਕਿਆ ਹੋਇਆ ਇਹ ਨਾਵਲ, ਇਹ ਕਹਾਣੀ ਹੈ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।